ਮੇਰਾ ਨਾਮ ਮਨਦੀਪ ਕੌਰ ਹੈ। ਸਭ ਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ ਪਹਿਲਾਂ ਸਭ ਤੋਂ, ਤੇ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਸਭ ਦਾ। ਤੇ ਮੈਂ ਇੰਗਲੈਂਡ ਤੋਂ ਆਈ ਹਾਂ ਔਰ ਮੇਰੇ ਬ੍ਰਦਰ ਨੇ ਜਿਨ੍ਹਾਂ ਦੀ ਲਾਟਰੀ ਲੱਗੀ ਹੈ, ਤੇ ਬੇਦੀ ਸਾਹਿਬ ਜੀ ਕੋਲ ਲੈ ਕੇ ਉਹਨਾਂ ਨੇ ਕੀਤਾ ਹੈ, ਤੇ ਅੱਜ ਡੇਢ ਕਰੋੜ ਦਾ ਇਨਾਮ ਨਿਕਲਿਆ, ਅੱਜ ਬਹੁਤ ਖੁਸ਼ੀ ਹੈ ਸਾਨੂੰ।
ਠੀਕ ਹੈ ਜੀ।
ਠੀਕ ਹੈ।
ਮੈਂ ਮੈਂ ਜੀ ਗੁਰਦਾਸਪੁਰ ਅ, ਹਰਦੋ ਬਥਵਾਲਾ ਦਾ ਰਹਿਣ ਵਾਲਾ, ਸੰਦੀਪ ਸਿੰਘ ਰੰਧਾਵਾ ਮੇਰਾ ਨਾਂ ਆ। ਇਹ ਬੇਦੀ ਸਾਹਿਬ ਹੁਰੀ ਸਾਡੇ ਬੜੇ ਪਿਆਰੇ ਤੇ ਘਰ ਦੇ ਬੰਦੇ ਨੇ। ਇਹਨਾਂ ਨੇ ਆ ਬੈਠਾ ਕੋਲ ਕਹਿੰਦੇ ਲੈ ਚੁੱਕ ਰੰਧਾਵਾ ਤੂੰ ਵੀ ਆ ਟਿਕਟ। ਬਸ ਉਹ ਟਿਕਟ ਇਦਾਂ ਹੀ, ਪਤਾ ਹੀ ਨਹੀਂ ਸੀ ਵੀ ਇਹ ਲੱਗ ਜਾਣੀ ਹੈ।
ਕਿੰਨੇ ਕਿੰਨਾ ਇਨਾਮ ਲੱਗਿਆ ਜੀ?
ਇਹ ਡੇਢ ਕਰੋੜ।
ਤੇ ਕੀ ਕੰਮ ਕਰਦੇ ਆਪਾਂ?
ਸਾਡਾ ਚੱਕੀ ਦਾ, ਕੁਝ ਜ਼ਮੀਨ ਦਾ ਤੇ ਬਸ ਇਹੀ ਫਾਈਨਾਂਸ ਦਾ ਥੋੜਾ ਕੰਮ।
ਕਿਵੇਂ ਦੇਖਦੇ ਹੋ, ਰੱਬ ਮਿਹਰਬਾਨ ਹੋਇਆ?
ਮੈਂ ਕਿਹਾ ਜੀ ਉਹ ਆਪ ਆ ਕੇ ਥੱਲੇ ਸਹਾਈ ਹੋ ਕੇ ਉਹਨਾਂ ਨੇ ਇਹ ਕੀਤਾ, ਸਾਰੀ ਉਹਨਾਂ ਦੀ ਉਹ ਦੇਣ ਆ ਬਾਬਾ ਫਰੀਦ ਜੀ, ਜਿਨ੍ਹਾਂ ਦੀ ਮਿਹਰ ਹੋਈ।
ਕਿੱਥੇ ਇਨਵੈਸਟਮੈਂਟ ਕਰੋਗੇ? ਰੰਧਾਵਾ ਸਾਡਾ ਨਹੀਂ ਡੇਰੇ ਤੋਂ ਹੈਪੀ, ਉਹਨਾਂ ਵਿੱਚੋਂ ਉਹਨਾਂ ਦੇ ਭਰਾ ਜੀ
ਹਾਂ, ਸੁੱਖੀ ਜਿਹੜੇ ਭਾਜੀ ਨੇ ਮੇਰੇ, ਹਾਂਜੀ, ਸੁਖਜਿੰਦਰ ਸਿੰਘ ਰੰਧਾਵਾ, ਪਿੰਡ ਧਾਰੋ ਵਾਲੀ ਸਾਡਾ ਉਹ ਹੀ।
ਉਹਨਾਂ
ਲਾਟਰੀ ਤੇ ਵਿਸ਼ਵਾਸ ਬਣ ਗਿਆ ਜੀ?
ਹਾਂ, ਬਿਲਕੁਲ ਜੀ।
ਮੇਰਾ ਨਾਮ ਮਨਦੀਪ ਕੌਰ ਹੈ। ਸਭ ਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ ਪਹਿਲਾਂ ਸਭ ਤੋਂ, ਤੇ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਸਭ ਦਾ। ਤੇ ਮੈਂ ਇੰਗਲੈਂਡ ਤੋਂ ਆਈ ਹਾਂ ਔਰ ਮੇਰੇ ਬ੍ਰਦਰ ਨੇ ਜਿਨ੍ਹਾਂ ਦੀ ਲਾਟਰੀ ਲੱਗੀ ਹੈ, ਤੇ ਬੇਦੀ ਸਾਹਿਬ ਜੀ ਕੋਲ ਲੈ ਕੇ ਉਹਨਾਂ ਨੇ ਕੀਤਾ ਹੈ, ਤੇ ਅੱਜ ਡੇਢ ਕਰੋੜ ਦਾ ਇਨਾਮ ਨਿਕਲਿਆ, ਅੱਜ ਬਹੁਤ ਖੁਸ਼ੀ ਹੈ ਸਾਨੂੰ।
ਠੀਕ ਹੈ ਜੀ।
ਠੀਕ ਹੈ।
ਮੈਂ ਮੈਂ ਜੀ ਗੁਰਦਾਸਪੁਰ ਅ, ਹਰਦੋ ਬਥਵਾਲਾ ਦਾ ਰਹਿਣ ਵਾਲਾ, ਸੰਦੀਪ ਸਿੰਘ ਰੰਧਾਵਾ ਮੇਰਾ ਨਾਂ ਆ। ਇਹ ਬੇਦੀ ਸਾਹਿਬ ਹੁਰੀ ਸਾਡੇ ਬੜੇ ਪਿਆਰੇ ਤੇ ਘਰ ਦੇ ਬੰਦੇ ਨੇ। ਇਹਨਾਂ ਨੇ ਆ ਬੈਠਾ ਕੋਲ ਕਹਿੰਦੇ ਲੈ ਚੁੱਕ ਰੰਧਾਵਾ ਤੂੰ ਵੀ ਆ ਟਿਕਟ। ਬਸ ਉਹ ਟਿਕਟ ਇਦਾਂ ਹੀ, ਪਤਾ ਹੀ ਨਹੀਂ ਸੀ ਵੀ ਇਹ ਲੱਗ ਜਾਣੀ ਹੈ।
ਕਿੰਨੇ ਕਿੰਨਾ ਇਨਾਮ ਲੱਗਿਆ ਜੀ?
ਇਹ ਡੇਢ ਕਰੋੜ।
ਤੇ ਕੀ ਕੰਮ ਕਰਦੇ ਆਪਾਂ?
ਸਾਡਾ ਚੱਕੀ ਦਾ, ਕੁਝ ਜ਼ਮੀਨ ਦਾ ਤੇ ਬਸ ਇਹੀ ਫਾਈਨਾਂਸ ਦਾ ਥੋੜਾ ਕੰਮ।
ਕਿਵੇਂ ਦੇਖਦੇ ਹੋ, ਰੱਬ ਮਿਹਰਬਾਨ ਹੋਇਆ?
ਮੈਂ ਕਿਹਾ ਜੀ ਉਹ ਆਪ ਆ ਕੇ ਥੱਲੇ ਸਹਾਈ ਹੋ ਕੇ ਉਹਨਾਂ ਨੇ ਇਹ ਕੀਤਾ, ਸਾਰੀ ਉਹਨਾਂ ਦੀ ਉਹ ਦੇਣ ਆ ਬਾਬਾ ਫਰੀਦ ਜੀ, ਜਿਨ੍ਹਾਂ ਦੀ ਮਿਹਰ ਹੋਈ।
ਕਿੱਥੇ ਇਨਵੈਸਟਮੈਂਟ ਕਰੋਗੇ? ਰੰਧਾਵਾ ਸਾਡਾ ਨਹੀਂ ਡੇਰੇ ਤੋਂ ਹੈਪੀ, ਉਹਨਾਂ ਵਿੱਚੋਂ ਉਹਨਾਂ ਦੇ ਭਰਾ ਜੀ
ਹਾਂ, ਸੁੱਖੀ ਜਿਹੜੇ ਭਾਜੀ ਨੇ ਮੇਰੇ, ਹਾਂਜੀ, ਸੁਖਜਿੰਦਰ ਸਿੰਘ ਰੰਧਾਵਾ, ਪਿੰਡ ਧਾਰੋ ਵਾਲੀ ਸਾਡਾ ਉਹ ਹੀ।
ਉਹਨਾਂ
ਲਾਟਰੀ ਤੇ ਵਿਸ਼ਵਾਸ ਬਣ ਗਿਆ ਜੀ?
ਹਾਂ, ਬਿਲਕੁਲ ਜੀ।
ਮੇਰਾ ਨਾਮ ਮਨਦੀਪ ਕੌਰ ਹੈ। ਸਭ ਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾਉਂਦੀ ਹਾਂ ਪਹਿਲਾਂ ਸਭ ਤੋਂ, ਤੇ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਸਭ ਦਾ। ਤੇ ਮੈਂ ਇੰਗਲੈਂਡ ਤੋਂ ਆਈ ਹਾਂ ਔਰ ਮੇਰੇ ਬ੍ਰਦਰ ਨੇ ਜਿਨ੍ਹਾਂ ਦੀ ਲਾਟਰੀ ਲੱਗੀ ਹੈ, ਤੇ ਬੇਦੀ ਸਾਹਿਬ ਜੀ ਕੋਲ ਲੈ ਕੇ ਉਹਨਾਂ ਨੇ ਕੀਤਾ ਹੈ, ਤੇ ਅੱਜ ਡੇਢ ਕਰੋੜ ਦਾ ਇਨਾਮ ਨਿਕਲਿਆ, ਅੱਜ ਬਹੁਤ ਖੁਸ਼ੀ ਹੈ ਸਾਨੂੰ।
ਠੀਕ ਹੈ ਜੀ।
ਠੀਕ ਹੈ।
ਮੈਂ ਮੈਂ ਜੀ ਗੁਰਦਾਸਪੁਰ ਅ, ਹਰਦੋ ਬਥਵਾਲਾ ਦਾ ਰਹਿਣ ਵਾਲਾ, ਸੰਦੀਪ ਸਿੰਘ ਰੰਧਾਵਾ ਮੇਰਾ ਨਾਂ ਆ। ਇਹ ਬੇਦੀ ਸਾਹਿਬ ਹੁਰੀ ਸਾਡੇ ਬੜੇ ਪਿਆਰੇ ਤੇ ਘਰ ਦੇ ਬੰਦੇ ਨੇ। ਇਹਨਾਂ ਨੇ ਆ ਬੈਠਾ ਕੋਲ ਕਹਿੰਦੇ ਲੈ ਚੁੱਕ ਰੰਧਾਵਾ ਤੂੰ ਵੀ ਆ ਟਿਕਟ। ਬਸ ਉਹ ਟਿਕਟ ਇਦਾਂ ਹੀ, ਪਤਾ ਹੀ ਨਹੀਂ ਸੀ ਵੀ ਇਹ ਲੱਗ ਜਾਣੀ ਹੈ।
ਕਿੰਨੇ ਕਿੰਨਾ ਇਨਾਮ ਲੱਗਿਆ ਜੀ?
ਇਹ ਡੇਢ ਕਰੋੜ।
ਤੇ ਕੀ ਕੰਮ ਕਰਦੇ ਆਪਾਂ?
ਸਾਡਾ ਚੱਕੀ ਦਾ, ਕੁਝ ਜ਼ਮੀਨ ਦਾ ਤੇ ਬਸ ਇਹੀ ਫਾਈਨਾਂਸ ਦਾ ਥੋੜਾ ਕੰਮ।
ਕਿਵੇਂ ਦੇਖਦੇ ਹੋ, ਰੱਬ ਮਿਹਰਬਾਨ ਹੋਇਆ?
ਮੈਂ ਕਿਹਾ ਜੀ ਉਹ ਆਪ ਆ ਕੇ ਥੱਲੇ ਸਹਾਈ ਹੋ ਕੇ ਉਹਨਾਂ ਨੇ ਇਹ ਕੀਤਾ, ਸਾਰੀ ਉਹਨਾਂ ਦੀ ਉਹ ਦੇਣ ਆ ਬਾਬਾ ਫਰੀਦ ਜੀ, ਜਿਨ੍ਹਾਂ ਦੀ ਮਿਹਰ ਹੋਈ।
ਕਿੱਥੇ ਆਪਣੇ ਜੀ ਰੰਧਾਵਾ ਸਾਹਿਬ ਹੈ ਨੀ ਡੇਰੇ ਤੋਂ ਐਮਪੀ?
ਹਾਂ।
ਉਹਨਾਂ ਵਿੱਚੋਂ ਉਹਨਾਂ ਦੇ ਭਰਾ ਜੀ।
ਸੁੱਖੀ ਜਿਹੜੇ ਭਾਜੀ ਨੇ ਮੇਰੇ।
ਸੁਖਜਿੰਦਰ ਸਿੰਘ ਰੰਧਾਵਾ।
ਹਾਂਜੀ, ਸੁਖਜਿੰਦਰ ਸਿੰਘ ਰੰਧਾਵਾ, ਪਿੰਡ ਧਾਰੋਵਾਲੀ ਸਾਡਾ। ਉਹ ਹੀ।
ਲਾਟਰੀ ਤੇ ਵਿਸ਼ਵਾਸ ਬਣ ਗਿਆ ਜੀ?
ਹਾਂ, ਬਿਲਕੁਲ ਜੀ।